ਸ਼ਹੀਦਾਂ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਿਹੜੀ ਸੰਗਤ ਲੱਖਾਂ ਦੀ ਗਿਣਤੀ 'ਚ ਇਕੱਠੀ ਹੁੰਦੀ ਆ, ਖਾਸ ਕਰਕੇ ਐਤਵਾਰ ਵਾਲੇ ਦਿਨ, ਉਹ ਚੁਣਿਆ ਹੋਇਆ ਸੰਗਤ ਨੇ, ਚੁਪਹਿਰਾ ਸਾਹਿਬ ਦੇ ਨਾਮ ਦੇ ਉੱਤੇ ਸੰਗਤ ਇਕੱਠੀ ਹੁੰਦੀ ਆ। ਮੈਂ ਦੇਖ ਰਿਹਾ ਸੀਗਾ ਵੀ ਉਹ ਵੀਰ ਬੜਾ ਕਿੰਤੂ ਪਰੰਤੂ ਕਰ ਰਿਹਾ ਸੀਗਾ, ਇਹ ਕਹਿ ਰਿਹਾ ਸੀਗਾ ਵੀ ਇਹ ਪਖੰਡ ਆ, ਚੁਪਹਿਰੇ ਦੇ ਨਾਂ ਤੇ ਇਕੱਠੇ ਹੋ ਕੇ ਬਾਣੀ ਪੜ੍ਹਨੀ ਇਹ ਸਭ ਪਖੰਡ ਆ, ਇਹ ਮਰਿਆਦਾ 'ਚ ਨਹੀਂ ਹੈਗਾ। ਸੋ ਕਾਫੀ ਉਹਨੇ ਇਦਾਂ ਦੀਆਂ ਗੱਲਾਂ ਕੀਤੀਆਂ ਜਿਸ ਤੋਂ ਇਹ ਸਾਬਤ ਹੁੰਦਾ ਵੀ ਉਹ ਸ਼ਰਧਾ ਜਿਹੜੀ ਆ ਉਹ ਤੋੜਨ ਦੀ ਕੋਸ਼ਿਸ਼ ਕਰ ਰਿਹਾ। ਜਿਵੇਂ ਢੱਡਰੀਆਂ ਵਾਲਾ ਤੇ ਹਰਨੇਕ ਨੇਕੀ ਜਾਂ ਸਾਡੇ ਕੁਝ ਮਿਸ਼ਨਰੀ ਭਰਾ ਜਿਹੜੇ ਨੇ ਉਹ ਭਟਕੇ ਹੋਏ, ਮੈਂ ਤਾਂ ਕਹਿੰਦਾ ਹੁੰਦਾ ਵੀ ਭਟਕੇ ਹੋਏ ਨੇ ਜਿਹੜੇ, ਕਿ ਮੈਂ ਇੰਟਰਨੈਟ ਦੇ ਉੱਤੇ ਦੇਖ ਰਿਹਾ ਸੀਗਾ ਵੀ ਕੁਝ ਵੀਰਾਂ ਨੇ ਭੇਜੀ ਆ ਮੈਨੂੰ, ਕੁਝ ਲਿੰਕ ਭੇਜੇ ਇੱਕ ਵੀਰ ਦੇ। ਮੈਂ ਉਸ ਵੀਰ ਦਾ ਨੌਜਵਾਨ ਦਾ ਨਾਮ ਨਹੀਂ ਮੈਨੂੰ ਪਤਾ, ਹੁਣ ਵਿਸਰ ਗਿਆ। ਤੇ ਸ਼ਹੀਦਾਂ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਿਹੜੀ ਸੰਗਤ ਲੱਖਾਂ ਦੀ ਗਿਣਤੀ 'ਚ ਇਕੱਠੀ ਹੁੰਦੀ ਆ, ਖਾਸ ਕਰਕੇ ਐਤਵਾਰ ਵਾਲੇ ਦਿਨ, ਕਿਉਂਕਿ ਸਾਰੇ ਉਸ ਦਿਨ ਕੰਮਾਂ ਕਾਰਾਂ ਤੋਂ ਫ੍ਰੀ ਹੁੰਦੇ ਨੇ, ਸੋ ਇੱਕ ਐਤਵਾਰ ਦਾ ਦਿਨ ਜਿਹੜਾ ਵਾ ਉਹ ਚੁਣਿਆ ਹੋਇਆ ਸੰਗਤ ਨੇ, ਚੁਪਹਿਰਾ ਸਾਹਿਬ ਦੇ ਨਾਮ ਦੇ ਉੱਤੇ ਸੰਗਤ ਇਕੱਠੀ ਹੁੰਦੀ ਹੈ। ਮੈਂ ਦੇਖ ਰਿਹਾ ਸੀਗਾ ਵੀ ਉਹ ਵੀਰ ਬੜਾ ਕਿੰਤੂ ਪਰੰਤੂ ਕਰ ਰਿਹਾ ਸੀਗਾ, ਇਹ ਕਹਿ ਰਿਹਾ ਸੀਗਾ ਵੀ ਇਹ ਪਖੰਡ ਆ, ਚੁਪਹਿਰੇ ਦੇ ਨਾਂ ਤੇ ਇਕੱਠੇ ਹੋ ਕੇ ਬਾਣੀ ਪੜ੍ਹਨੀ ਇਹ ਸਭ ਪਖੰਡ ਆ, ਇਹ ਮਰਿਆਦਾ 'ਚ ਨਹੀਂ ਹੈਗਾ। ਸੋ ਕਾਫੀ ਉਹਨੇ ਇਦਾਂ ਦੀਆਂ ਗੱਲਾਂ ਕੀਤੀਆਂ ਜਿਸ ਤੋਂ ਇਹ ਸਾਬਤ ਹੁੰਦਾ ਵੀ ਉਹ ਸ਼ਰਧਾ ਜਿਹੜੀ ਆ ਉਹ ਤੋੜਨ ਦੀ ਕੋਸ਼ਿਸ਼ ਕਰ ਰਿਹਾ। ਜਿਵੇਂ ਢੱਡਰੀਆਂ ਵਾਲਾ ਤੇ ਹਰਨੇਕ ਨੇਕੀ ਜਾਂ ਸਾਡੇ ਕੁਝ ਮਿਸ਼ਨਰੀ ਭਰਾ ਜਿਹੜੇ ਨੇ ਉਹ ਭਟਕੇ ਹੋਏ, ਮੈਂ ਤਾਂ ਕਹਿੰਦਾ ਹੁੰਦਾ ਵੀ ਭਟਕੇ ਹੋਏ ਨੇ ਜਿਹੜੇ, ਤੇ ਉਹ ਹਮੇਸ਼ਾ ਹੀ ਸ਼ਰਧਾਹੀਨ ਗੱਲਾਂ ਜਿਹੜੀਆਂ ਨੇ ਉਹ ਕਰਦੇ ਨੇ। ਸੋ ਉਹੀ ਗੱਲਾਂ ਉਹ ਨੌਜਵਾਨ ਕਰ ਰਿਹਾ ਸੀ, ਉਹਦੀ ਵੀਡੀਓ ਜਿਹੜੀ ਆ ਉਹ ਨੈਟ ਦੇ ਉੱਤੇ ਪਈ ਆ। ਸੋ ਉਹਦੇ ਵੱਲੋਂ ਕਾਫੀ ਤਰਕ ਦਿੱਤੇ ਗਏ ਨੇ, ਇਹ ਗੱਲ ਕਹੀ ਗਈ ਆ ਵੀ ਮਰਿਆਦਾ ਨਹੀਂ ਹੈਗੀ। ਪਹਿਲੀ ਗੱਲ ਤਾਂ ਉਹਨੇ ਕਿਹਾ ਵੀ ਮਰਿਆਦਾ ਹੈ ਨਹੀਂ ਚੁਪਹਿਰਾ ਸਾਹਿਬ ਦੀ ਕਿਤੇ ਵੀ, ਸਾਨੂੰ ਕਿਸੇ ਵੀ ਗੁਰੂ ਸਾਹਿਬ ਨੇ ਅਕੇ ਨਹੀਂ ਦੱਸੀ, ਇਹ ਗੱਲ ਕਿਤੇ ਨਹੀਂ ਲਿਖੀ ਹੈਗੀ ਵੀ ਚੁਪਹਿਰਾ ਸਾਹਿਬ ਜਿਹੜਾ ਉਹ ਕਰ ਸਕਦੇ ਆ। ਕਹਿੰਦਾ ਆਪਾਂ ਵੀ ਚੁਪਹਿਰੇ ਵਾਂਗੂ ਬਾਣੀ ਪੜ੍ਹ ਸਕਦੇ ਆ। ਵੇਖੋ, ਜੇ ਤੇ ਤੁਸੀਂ ਇੱਧਰਲੇ ਬੰਨੇ ਆਉਂਦੇ ਹੋ ਤਰਕ ਵਾਲੇ ਪਾਸੇ, ਤੇ ਫਿਰ ਤਰਕ ਤਾਂ ਫਿਰ ਬਹੁਤ ਗੱਲਾਂ ਤੇ ਹੋਊਗਾ ਵੀਰ ਜੀ। ਫਿਰ ਤਰਕ ਦੇ ਤੁਸੀਂ ਤਰਕ ਕਰਨ ਤੇ ਬਹਿ ਜਾਓਗੇ ਤੇ ਤਰਕ ਤਾਂ ਫਿਰ ਹਰ ਪੁਆਇੰਟ ਤੇ ਤਰਕ ਹੋਣਾ। ਫਿਰ ਉਹ ਗੱਲਾਂ ਕਈ ਇਹੋ ਜਿਹੀਆਂ ਹੋਣੀਆਂ, ਫਿਰ ਤੁਹਾਨੂੰ ਗੁੱਸਾ ਲੱਗ ਜਾਣਾ ਗੱਲਾਂ ਦਾ ਉਹਨਾਂ ਦਾ, ਜੇ ਅਸੀਂ ਉਹਨਾਂ ਗੱਲਾਂ ਤਰਕ ਕਰਨ ਲੱਗ ਪਏ ਤੇ। ਸੋ ਬੇਨਤੀ ਆ, ਤਰਕ ਦਾ ਵਿਸ਼ਾ ਨਹੀਂ ਹੈਗਾ, ਧਰਮ ਸ਼ਰਧਾ ਦਾ ਵਿਸ਼ਾ। ਤਰਕ ਸਾਨੂੰ ਸਿਖਾਈ ਆ ਕਰਨੀ ਗੁਰੂ ਨੇ, ਪਰ ਜੇ ਅਸੀਂ ਆਪਣੇ ਗੁਰੂ ਤੇ ਹੀ ਤਰਕ ਕਰਨ ਲੱਗ ਪਏ ਫਿਰ ਅਸੀਂ ਸਿੱਖ ਕਾਹਦੇ ਆ? ਯਾਰ ਸਾਡੀ ਇੰਨੀ ਹੈਸੀਅਤ ਹੈਗੀ ਆ, ਪਹਿਲੀ ਗੱਲ ਤਾਂ ਇਹ ਵੀ ਅਸੀਂ ਗੁਰੂ ਦੇ ਉੱਤੇ ਤਰਕ ਕਰੀਏ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਮਾੜਾ ਕੀ ਹੋ ਰਿਹਾ ਉੱਥੇ, ਗਲਤ ਕੀ ਹੁੰਦਾ ਉੱਥੇ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਸਾਡੇ ਭੁਲੇਖਿਆਂ ਦੇ ਵਿੱਚ ਤੁਰ ਪਏ ਸੀ ਦੂਜੇ ਧਰਮਾਂ ਵੱਲ ਨੂੰ, ਪਖੰਡੀਆਂ ਦੇ ਡੇਰਿਆਂ ਨੂੰ। ਕੋਈ ਟੇਵੇ ਪੜ੍ਹਦਾ ਫਿਰਦਾ ਸੀ, ਕੋਈ ਉੱਥੇ ਕਿਸੇ ਪਖੰਡੀ ਦੇ ਪੈਰ ਧੋਂਦਾ ਸੀ, ਕੋਈ ਧਰਮ ਪਰਿਵਰਤਨ ਕਰਨ ਲੱਗ ਪਿਆ ਸੀ, ਕੋਈ ਗੁੰਮਰਾਹ ਹੋ ਗਿਆ ਸੀਗਾ, ਕੋਈ ਆ ਮੜੀਆਂ ਮਸਾਣਾਂ ਤੇ ਜਾਣ ਲੱਗ ਪਏ ਸੀ। ਤੇ ਜੇ ਅੱਜ ਚੁਪਹਿਰਾ ਸਾਹਿਬ ਦੇ ਨਾਂ ਤੇ ਪੜ੍ਹੀ ਜਾਂਦੀ ਬਾਣੀ, ਜਪਿਆ ਜਾਂਦਾ ਨਾਮ, ਤੇ ਉੱਥੇ ਲੱਖਾਂ ਦੀ ਗਿਣਤੀ 'ਚ ਸਿੰਘ ਜਿਹੜੀ ਆ, ਉਹ ਸੰਗਤ ਜਿਹੜੀ ਇਕੱਠੀ ਹੁੰਦੀ ਆ, ਤੇ ਪਾਪ ਕੀ ਹੁੰਦਾ ਇਹਦੇ ਵਿੱਚ ਭਾਈ? ਮੈਨੂੰ ਦੱਸ ਦਿਓ, ਦੱਸ ਦਿਓ ਵੀ ਕੀ ਮਾੜਾ ਹੋ ਰਿਹਾ ਉੱਥੇ। ਫਿਰ ਤੇ ਆਪਾਂ ਉਹਨਾਂ ਨੂੰ ਕਹੀਏ ਜਾ ਕੇ, ਆਓ ਮੇਰਾ ਵੀਰ ਤੁਸੀਂ ਨਾਲ ਆਓ, ਸਮਾਂ ਰੱਖੋ। ਆ ਜਿਹੜਾ ਨੌਜਵਾਨ ਵੀਡੀਓ ਪਾ ਰਿਹਾ ਸੀ, ਮੇਰੀ ਵੀਡੀਓ ਤੱਕ ਪਹੁੰਚ ਜਾਣੀ, ਉਹਨੂੰ ਮੈਂ ਬੇਨਤੀ ਕਰਦਾ ਵੀ ਮੈਂ ਨੰਬਰ ਤੁਹਾਨੂੰ ਦਿੱਤਾ ਸੀ ਆਪਣਾ, ਆਓ ਆਪਾਂ ਚੱਲੀਏ ਉੱਥੇ ਐਤਵਾਰ ਤੇ ਜਾ ਕੇ ਨਾ ਸੰਗਤ ਦੇ ਵਿੱਚ ਖਲੋ ਕੇ ਉਹਨਾਂ ਨੂੰ ਸਮਝਾਓ ਇਹ ਗੱਲ ਵੀ ਤੁਸੀਂ ਬੜਾ ਗਲਤ ਕੰਮ ਕਰ ਰਹੇ ਜੇ, ਤੇ ਉੱਠੋ ਭਾਈ ਆਪਾਂ ਚੱਲੀਏ ਇੱਥੋਂ। ਫਿਰ ਮੈਂ ਦੇਖੂੰਗਾ ਵੀ ਸੰਗਤ ਤੁਹਾਨੂੰ ਉੱਥੇ ਦਲੀਲ ਸਹਿਤ ਕੀ ਜਵਾਬ ਦਿੰਦੀ ਆ। ਤੇ ਆ ਕੇ ਵੇਖੋ ਤਾਂ ਸਹੀ ਉੱਥੇ ਸੰਗਤ ਦੇ ਵਿੱਚ ਬਦਲਾਵ ਕੀ ਹੈ ਲੋਕਾਂ ਦੇ ਵਿੱਚ। ਨੌਜਵਾਨ ਜਿਹੜੇ ਕਦੀ ਗੁਰੂ ਘਰ ਨਹੀਂ ਸੀ ਜਾਂਦੇ ਹੁੰਦੇ, ਅੱਜ ਉੱਥੇ ਚੁਪਹਿਰਾ ਸਾਹਿਬ ਆ ਕੇ ਬਾਣੀ ਪੜ੍ਹਦੇ ਨੇ। ਹੁਣ ਇਹ ਚੁਪਹਿਰਾ ਸਾਹਿਬ ਲਫ਼ਜ਼ ਮੈਂ ਤਾਂ ਯੂਜ਼ ਕਰ ਰਿਹਾ ਵੀ ਇੱਕ ਸਿਸਟਮ ਹੁੰਦਾ, ਕਿਸੇ ਵੀ ਕੰਮ ਦਾ ਸਿਸਟਮ ਕ੍ਰੀਏਟ ਕੀਤਾ ਜਾਂਦਾ। ਨਿਤਨੇਮ ਦੀ ਪਰੰਪਰਾ ਸਾਨੂੰ ਬਖਸ਼ੀ ਆ। ਹੁਣ ਤੁਸੀਂ ਤਾਂ ਉੱਥੇ ਇਹ ਵੀ ਗੱਲ ਕਹਿ ਰਹੇ ਸੀ, ਮੈਂ ਨਾ ਕੱਲ ਤੁਸੀਂ ਇਹ ਵੀ ਕਹਿ ਦੋਗੇ ਵੀ ਨਿਤਨੇਮ ਜਿਹੜਾ ਵਾ ਇਹ ਵੀ ਕੰਪਲਸਰੀ ਨਹੀਂ ਹੈਗਾ, ਇਹ ਵੀ ਥੋਪਿਆ ਗਿਆ ਸਾਡੇ ਤੇ, ਜਿਵੇਂ ਨੇਕੀ ਢੱਡਰੀ ਵਰਗੇ ਕਹਿੰਦੇ ਹੀ ਨੇ, ਕਿਉਂਕਿ ਉਹ ਫਿਰ ਉਹ ਵੀ ਤਾਂ ਇੱਕ ਸਿਸਟਮ ਦੇ ਵਿੱਚ ਹੀ ਆ ਨਿਤਨੇਮ ਨਾ। ਅਖੰਡ ਪਾਠ ਸਾਹਿਬ ਵੀ ਇੱਕ ਨਿਤਨੇਮ ਦੇ ਸਿਸਟਮ ਦੇ ਵਿੱਚ ਆ, ਸਹਿਜ ਪਾਠ ਵੀ ਨਿਤਨੇਮ ਜਿਹੜਾ ਉਹ ਸਿਸਟਮ ਦੇ ਵਿੱਚ ਆ। ਤੇ ਕੱਲ ਨੂੰ ਫਿਰ ਸਾਰੇ ਸਿਸਟਮ ਤੁਸੀਂ ਕਹੋਗੇ ਮਾੜੇ ਨੇ, ਵੀ ਜਿਹੜੇ ਸਿਸਟਮ ਕ੍ਰੀਏਟ ਕੀਤੇ ਗਏ ਨੇ ਸਾਡੇ ਵੱਡਿਆਂ ਡੇਰਿਆਂ ਵੱਲੋਂ, ਸਾਡੇ ਮਹਾਂਪੁਰਖਾਂ ਦੇ ਵੱਲੋਂ। ਕਿਤੇ ਭਾਈ ਉੱਥੇ ਆ ਕੇ ਦੇਖੋ, ਉਹ ਲੋਕ ਜਿਹੜੇ ਪਖੰਡੀਆਂ ਦੇ ਪੈਰਾਂ 'ਚ ਬਹਿੰਦੇ ਸੀ, ਉਹ ਲੋਕ ਜਿਹੜੇ ਦੀਵੇ ਜਗਾਉਂਦੇ ਫਿਰਦੇ ਸੀ ਜਾ ਕੇ ਮੜੀਆਂ ਮਸਾਣੀਆਂ ਤੇ, ਅੱਜ ਉੱਥੇ ਐਤਵਾਰ ਨੂੰ ਜਿਸ ਦਿਨ ਉਹ ਕੰਮਕਾਰ ਤੋਂ ਫ੍ਰੀ ਹੁੰਦੇ ਨੇ, ਉੱਥੇ ਬਹਿ ਕੇ ਗੁਰਬਾਣੀ ਪੜ੍ਹਦੇ ਨੇ, ਗੁਰੂ ਦੀ ਗੱਲ ਕਰਦੇ ਨੇ। ਮੈਂ ਕਹਿੰਨਾ ਤੁਹਾਡੀ ਮੰਨ ਲਈ ਇੱਕ ਮਿੰਟ ਵਾਸਤੇ ਵੀ ਉਹ ਪਖੰਡ ਹੋ ਰਿਹਾ, ਤੁਸੀਂ ਕਹਿੰਦੇ ਹੋ ਨਾ, ਮੈਂ ਕਹਿੰਦਾ ਚਲੋ ਤੁਹਾਡੀ ਮੰਨ ਲਈ ਪਖੰਡ ਹੋ ਰਿਹਾ, ਉਹ ਪਖੰਡ ਦੇ ਨਾਲ ਬਹਾਨਾ ਤਾਂ ਵੇਖੋ ਕੀ ਬਣ ਰਿਹਾ। ਜਿਹੜਾ ਤੁਹਾਨੂੰ ਪਖੰਡ ਦਿਖ ਰਿਹਾ ਨਾ, ਉਹ ਜੁੜ ਰਹੇ ਨੇ ਗੁਰੂ ਦੇ ਨਾਲ ਉੱਥੇ। ਤਰੀਕਾ ਤੁਹਾਨੂੰ ਬੜਾ ਗਲਤ ਲੱਗ ਗਿਆ ਕਿ ਜੀ ਇਹ ਚੁਪਹਿਰਿਆਂ ਦੇ ਨਾਂ ਤੇ ਪਖੰਡ ਹੁੰਦਾ। ਅਸਲ 'ਚ ਨਾ ਗੱਲ ਪਤਾ ਕੀ ਆ, ਮੈਂ ਇੱਕ ਚੀਜ਼ ਦਾ ਤੱਤ ਕੱਢਿਆ ਵੀਰੋ, ਲੋਕਾਂ ਨੇ ਬੜਾ ਸੌਖਾ ਤਰੀਕਾ ਲੱਭ ਲਿਆ ਆਪਣੇ ਆਪ ਨੂੰ ਮਸ਼ਹੂਰ ਕਰਨ ਦਾ, ਵੀ ਗੁਰੂ ਦੇ ਉੱਤੇ ਕਿੰਤੂ ਕਰ ਦਿਓ, ਇਤਿਹਾਸ ਤੇ ਕਿੰਤੂ ਕਰ ਦਿਓ, ਗੁਰਬਾਣੀ ਤੇ ਕਿੰਤੂ ਕਰ ਦਿਓ, ਸਿੱਖ ਧਰਮ ਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਨਾਲ ਟੀਕਾ ਟਿੱਪਣੀ ਕਰ ਦਿਓ ਤੇ ਮਸ਼ਹੂਰ ਹੋ ਜਾਓ, ਵਿਊ ਲੈ ਲਓ, ਵਿਊ ਲੈ ਕੇ ਮੁੜ ਕੇ ਆਪਣੇ ਪੇਜ ਰਨ ਕਰੋ ਤੇ ਪੈਸੇ ਕਮਾਓ। ਆਹ ਤਰੀਕਾ ਲੋਕਾਂ ਨੇ ਅਖਤਿਆਰ ਕਰ ਲਿਆ। ਤੇ ਐਗਜ਼ਾਮਪਲ ਮੈਂ ਤੁਹਾਨੂੰ ਬਹੁਤ ਦੇ ਦਿੰਦਾ, ਐਗਜ਼ਾਮਪਲ ਬੜੇ ਪਏ ਨੇ ਮੇਰੇ ਕੋਲ, ਜਿਨ੍ਹਾਂ ਲੋਕਾਂ ਬੂਟੇ ਵਰਗਾ ਜਿਹੜਾ ਗਿਆਨੀ ਬੂਟਾ ਸਿੰਘ ਬਣਿਆ ਫਿਰਦਾ, ਇਹਦੇ ਵਰਗੇ ਹੋਰ ਪਤਾ ਨਹੀਂ ਕਿੰਨੇ ਕੁ ਜਾਣੇ ਨੇ ਜਿਨ੍ਹਾਂ ਨੇ ਕੰਮ ਹੀ ਇਹ ਕੀਤਾ ਵੀ ਸਿੱਖ ਜਿਹੜਾ ਵਾ ਉਹ ਸਿੱਖਾਂ ਦੇ ਉੱਤੇ ਟੀਕਾ ਟਿੱਪਣੀ ਕੀਤੀ, ਗੁਰੂਆਂ ਤੇ ਟੀਕਾ ਟਿੱਪਣੀ ਕੀਤੀ, ਇਤਿਹਾਸ ਤੇ ਟੀਕਾ ਟਿੱਪਣੀ ਕੀਤੀ। ਜਿਵੇਂ ਢੱਡਰੀਆਂ ਵਾਲਾ ਤਾਂ ਨੇਕੀ ਚਵਲਾਂ ਮਾਰੀ ਜਾਂਦੇ ਕਮਰੇ 'ਚ ਬੈਠੇ, ਟੀਕਾ ਟਿੱਪਣੀ ਕਰਕੇ ਤੇ ਉਹ ਫੇਸਬੁੱਕਾਂ ਤੇ ਵਿਊ ਲੈ ਕੇ ਤੇ ਪੈਸੇ ਕਮਾਉਣ ਵਾਲੇ ਪਾਸੇ ਹੋਏ ਪਏ ਨੇ, ਜਾਂ ਆਪਣੇ ਆਪ ਨੂੰ ਮਸ਼ਹੂਰ ਕਰਨ ਦਾ ਕੀੜਾ ਅੰਦਰ, ਵੱਖਰਾ ਆਪਣੇ ਆਪ ਨੂੰ ਪੇਸ਼ ਕਰਨ ਦਾ ਕੀੜਾ ਅੰਦਰ ਜਿਹੜਾ ਉਹ ਕੱਢਦੇ ਰਹਿੰਦੇ ਆ। ਮੈਨੂੰ ਦਲੀਲ ਸਹਿਤ ਮੇਰਾ ਵੀਰ ਇਹ ਜਵਾਬ ਦੇ ਦਿਓ ਵੀ ਉੱਥੇ ਗੁਰਬਾਣੀ ਪੜ੍ਹਦੀ ਲੱਖਾਂ ਸੰਗਤ, ਖਾਸ ਕਰਕੇ ਨੌਜਵਾਨੀ, ਕਿਹੜਾ ਗਲਤ ਕੰਮ ਕਰ ਰਹੀ ਆ? ਕੀ ਮਾੜਾ ਹੋ ਰਿਹਾ ਉੱਥੇ? ਜੇ ਚੁਪਹਿਰਾ ਸਾਹਿਬ ਦੇ ਨਾਂ ਤੇ ਉੱਥੇ ਸੰਗਤ ਇਕੱਠੀ ਹੁੰਦੀ ਆ, ਸਾਡੀਆਂ ਧੀਆਂ, ਸਾਡੇ ਬੱਚੇ ਜਿਹੜੇ ਨੌਜਵਾਨ ਟੁੱਟੇ ਨੇ ਗੁਰਬਾਣੀ ਨਾਲੋਂ, ਇੱਕ ਦਿਨ ਕੱਢਦੇ ਨੇ ਐਤਵਾਰ ਦਾ, ਉੱਥੇ ਤਿੰਨ ਚਾਰ ਪੰਜ ਘੰਟੇ ਬਹਿ ਕੇ ਬਾਣੀ ਪੜ੍ਹਦੇ ਨੇ, ਕੀ ਉਹਨਾਂ ਦੇ ਮਨਾਂ 'ਚ ਫਰਕ ਨਹੀਂ ਪਊਗਾ? ਮੈਂ ਕਹਿੰਦਾ ਅੱਜ ਤੁਹਾਡੀ ਮੰਨ ਲਈ ਉੱਥੇ ਪਖੰਡ ਹੀ ਕਰਦੇ ਨੇ ਜੀ, ਪਰ ਰੰਗ ਲਾਗਤ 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 ਹੈ। ਜੇ ਉੱਥੇ ਪੰਜਾਹ ਪਖੰਡ ਕਰਨ ਵਾਲੇ ਆਉਂਦੇ ਨੇ ਤੇ ਮੰਨ ਲਓ ਪੰਜਾਹ ਤਾਂ ਜਿਹੜੇ ਨੇ ਉਹ ਸ਼ਰਧਾਵਾਨ ਆਉਂਦੇ ਹੋਣਗੇ ਨਾ, ਤੇ ਜਿਹੜੇ ਉਹ ਪੰਜਾਹ ਸ਼ਰਧਾਵਾਨ ਆ, ਉਹਨਾਂ ਦੀ ਸ਼ਰਧਾ, ਉਹਨਾਂ ਦੇ ਵੱਲੋਂ ਉਹਨਾਂ ਦੇ ਮਨ ਦੀ ਜਿਹੜੀ ਭਾਵਨਾ, ਉਹਨਾਂ ਦਾ ਗੁਰੂ ਨਾਲ ਪ੍ਰੇਮ ਵੇਖ ਕੇ ਜਿਹੜੇ ਪੰਜਾਹ ਤੁਹਾਡੇ ਮੇਰੇ ਵਰਗੇ ਪਖੰਡ ਕਰਨ ਆਉਂਦੇ ਨਾ, ਉਹਨਾਂ ਦੀ ਵੀ ਭਾਵਨਾ ਪ੍ਰਬਲ ਹੋ ਜਾਣੀ ਆ, ਪ੍ਰਗਟ ਹੋ ਜਾਣੀ ਆ, ਉਹਨਾਂ ਵੀ ਗੁਰੂ ਦੀ ਗੱਲ ਵਾਲੇ ਪਾਸੇ ਹੋ ਜਾਣਾ। ਰੰਗ ਲੱਗਦਾ ਹੁੰਦਾ ਵੇਖ ਕੇ। ਤੇ ਜੇ ਅੱਜ ਉੱਥੇ ਬਹਿ ਕੇ ਬਾਣੀ ਪੜ੍ਹੀ ਜਾਂਦੀ ਆ ਨਾ, ਤੇ ਜਿਹੜੇ ਤੁਹਾਡੇ ਮੇਰੇ ਵਰਗੇ ਬਹੁਤੇ ਪਖੰਡੀ ਜਾਂਦੇ ਹੋਣਗੇ ਨਾ, ਉਹਨਾਂ ਤੇ ਵੀ ਰੰਗ ਚੜ੍ਹ ਜਾਣਾ ਮਹਾਰਾਜ ਦਾ। ਗੁਰੂ ਦਾ ਕਹਿੰਦਾ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਮਹਾਰਾਜ ਤਾਂ ਕਹਿੰਦੇ ਇੱਕ ਪੈਂਡਾ ਇੱਕ ਪੈਰ ਪੱਟ ਮੇਰੇ ਵੱਲ, ਮੈਂ ਤੇਰੇ ਵੱਲ ਕਰੋੜਾਂ ਪੈਰ ਪੱਟੂੰਗਾ। ਤੇ ਅੱਜ ਸੰਗਤ ਪੱਟ ਰਹੀ ਹੈ ਪੈਰ, ਤੁਹਾਨੂੰ ਚੁੱਭਦੀ ਹੈ, ਦੁਖਦੀ ਹੈ ਯਾਰ। ਮੈਂ ਨਾ ਕੋਈ ਕਿੰਤੂ ਕਰੇ ਯਾਰ, ਸਮਝ ਆਉਂਦਾ, ਸਾਡੇ ਤਾਂ ਆਪਣੇ ਕਿੰਤੂ ਕਰਨ ਬਹਿ ਜਾਂਦੇ ਆ। ਹਾਏ ਜੀ ਹਾਏ ਜੀ, ਚੁਪਹਿਰੇ ਦੇ ਨਾਂ ਤੇ ਬਾਣੀ ਕਿਉਂ ਪੜ੍ਹਦੇ ਨੇ? ਕੀ ਕਰਨ ਫਿਰ ਉੱਥੇ? ਡੀਜੇ ਲਵਾ ਦਈਏ ਕੱਲ ਨੂੰ ਨੌਜਵਾਨਾਂ ਨੂੰ ਉੱਥੇ ਐਤਵਾਰ ਭੰਗੜਾ ਪਾਇਆ ਕਰਨ ਉੱਥੇ। ਨੌਜਵਾਨਾਂ ਨੂੰ ਕਹਿ ਦਿੰਦੇ ਆ ਵੀ ਡੀਜੇ ਲਵਾ ਦਿੰਦੇ ਆ ਉੱਥੇ, ਅਗਲੇ ਐਤਵਾਰ ਕਵਾਂਗੇ ਭਾਈ ਚੌਂਕ 'ਚ ਡੀਜੇ ਲਵਾਵਾਂਗੇ। ਆ ਸਾਡੇ ਵਾਲੇ ਸਿੱਖਾਂ ਨੂੰ ਚੁਪਹਿਰੇ ਸਾਹਿਬ ਦੇ ਇਤਰਾਜ਼ ਆ ਬਾਣੀ ਪੜ੍ਹਨ ਤੇ, ਆਓ ਤੁਹਾਨੂੰ ਡੀਜੇ ਲਾ ਕੇ ਕੋਈ ਗਾਉਣ ਵਾਲਾ ਸੱਦਦੇ ਨੇ, ਭੰਗੜਾ ਪਾਓ ਉੱਥੇ। ਉਹ ਠੀਕ ਆ, ਪਰ ਚੌਂਕ ਹੈਗਾ ਵੱਡਾ ਉੱਥੇ, ਪਹਿਲਾਂ ਬਰਾਰੀਆ ਪਾਰਕ ਹੈਗਾ, ਉੱਥੇ ਲਵਾ ਦਾਂਗੇ ਹਨਾ। ਉਹਨੂੰ ਕਵਾਂਗੇ ਨਾ ਪਏ ਉੱਧਰ ਨਾ ਜਾਇਓ, ਆ ਸਾਡੇ ਕੁਝ ਭੈਣ ਭਰਾ ਨੇ, ਇਹਨਾਂ ਨੂੰ ਬਾਣੀ ਪੜ੍ਹਦੇ ਚੰਗੇ ਨਹੀਂ ਲੱਗਦੇ ਸਿੱਖ, ਤੇ ਇੱਧਰ ਆਓ ਭੰਗੜਾ ਪਾਈਏ ਇੱਥੇ। ਆ ਜਿਹੜੇ ਕਿੰਤੂ ਕਰਦੇ ਨਾ, ਸਭ ਤੋਂ ਪਹਿਲਾਂ ਤੇ ਇਹ ਕਰੋ ਤੁਸੀਂ ਮੇਰੇ ਵੀਰ ਵੀ ਐਤਵਾਰ ਵਾਲੇ ਦਿਨ ਉੱਥੇ ਆਓ, ਤੁਹਾਨੂੰ ਮਾਈਕ ਮੈਂ ਦੇ ਦੂੰਗਾ ਤੇ ਤੁਸੀਂ ਮਾਈਕ ਫੜ ਕੇ ਸੰਗਤ ਜਿਹੜੀ ਉੱਥੇ ਲੱਖਾਂ ਦੀ ਗਿਣਤੀ 'ਚ ਬੈਠੀ ਹੋਊਗੀ ਨਾ, ਉਹਨੂੰ ਦਲੀਲ ਨਾਲ ਸਮਝਾ ਦਿਓ। ਇੱਕ ਵੀ ਬੰਦਾ ਉਠਾ ਦਿਓ ਵਿੱਚੋਂ ਉੱਥੋਂ ਉੱਠ ਕੇ। ਮੈਂ ਚੈਲੰਜ ਕਰਦਾ ਤੁਹਾਨੂੰ, ਜਿਹੜੀ ਸੰਗਤ ਉੱਥੇ ਬੈਠੀ ਹੋਊਗੀ ਨਾ, ਤੁਸੀਂ ਉੱਥੇ ਤੁਹਾਨੂੰ ਸਮਾਂ ਦੇਵਾਂਗੇ ਦਸ ਮਿੰਟ ਵੀਹ ਮਿੰਟ ਜਿੰਨਾ ਚਾਹੋਗੇ ਮਾਈਕ ਦੇਵਾਂਗੇ। ਉੱਥੇ ਬੈਠੀ ਸੰਗਤ ਚੋਂ ਇੱਕ ਬੰਦੇ ਨੂੰ ਤੁਸੀਂ ਉਠਾ ਦਿਓ ਆਪਣੀ ਦਲੀਲ ਦੇ ਨਾਲ, ਤੇ ਮੈਂ ਮੰਨ ਲਊਂਗਾ ਤੁਹਾਨੂੰ, ਮੰਨ ਜੂੰਗਾ ਵੀ ਹਾਂ ਗੱਲਬਾਤ ਹੈਗੀ ਤੁਹਾਡੀ ਭਾਈ, ਤੁਸੀਂ ਸੱਚੇ ਜੇ, ਅਸੀਂ ਝੂਠ ਬੋਲਦੇ, ਅਸੀਂ ਗਲਤ ਹਾਂ, ਅਸੀਂ ਪਖੰਡ ਕਰਦੇ ਹਾਂ। ਹੋਰ ਦੱਸੋ, ਸੰਗਤਾਂ ਵਿੱਚ ਬੈਠੀ ਸੰਗਤ ਦੀ ਰੂਪ ਦੇ ਵਿੱਚ ਇੱਕ ਮਨੁੱਖ ਨੂੰ, ਇੱਕ ਧੀ ਭੈਣ ਭਰਾ ਬੱਚੇ ਨੂੰ ਜਿਹਨੂੰ ਸੋਝੀ ਹੋਵੇ ਉਹਨੂੰ ਉਠਾ ਦਿਓ ਤੇ ਮੰਨ ਜਾਂਗੇ ਵੀ ਤੁਸੀਂ ਸਹੀ ਜੇ। ਯਾਰ ਕਿੱਧਰ ਤੁਰ ਪਏ ਆ ਅਸੀਂ? ਉਹ ਸਾਨੂੰ ਕੋਈ ਕਵੇ ਆ ਕੇ ਸਮਝ ਆਉਂਦਾ ਵੀ ਇਹ ਸਿੱਖ ਪਖੰਡ ਕਰਦੇ ਨੇ ਬਾਣੀ ਪੜ੍ਹਦੇ, ਸਾਨੂੰ ਤਾਂ ਸਾਡੇ ਆਪਣੇ ਕਹੀ ਜਾਂਦੇ ਨੇ। ਜੇ ਅੱਜ ਉੱਥੇ ਐਤਵਾਰ ਤੇ ਚਲੋ ਐਤਵਾਰ ਤਾਂ ਚਲੋ ਇੱਕ ਚੁਪਹਿਰੇ ਦਾ ਪਹਿਰਾ ਰੱਖਿਆ ਰੱਖਿਆ ਉਹਨਾਂ ਨੇ, ਹੁਣ ਤਾਂ ਵੈਸੇ ਗੁਰੂ ਸਾਹਿਬ ਦੀ ਏਡੀ ਕਿਰਪਾ ਹੋ ਗਈ ਹੈ ਵੀ ਜਿਹੜੀ ਉਹ ਚੁਪਹਿਰੇ ਵਾਲੀ ਸੰਗਤ ਜਿਹੜੀ ਲੋਕਲ ਆ, ਖਾਸ ਕਰਕੇ ਨੇੜੇ ਨੇੜੇ ਵਾਲੀ ਆ, ਉਹ ਤਾਂ ਹੁਣ ਰੋਜ਼ ਜਾਣ ਲੱਗ ਗਈ ਉੱਥੇ ਸ਼ਹੀਦਾਂ ਸਾਹਿਬ, ਦਰਬਾਰ ਸਾਹਿਬ। ਪਤਾ ਨਹੀਂ ਕਿੰਨੇ ਨੌਜਵਾਨ ਬੱਚੇ ਸਾਨੂੰ ਮਿਲਦੇ ਨੇ ਜਿਹੜੇ ਗੱਲ ਕਹਿੰਦੇ ਨੇ ਕਿ ਭਾਈ ਸਾਹਿਬ ਸਾਡਾ ਜਿਹੜਾ ਬਾਣੀ ਪੜ੍ਹਨ ਦੇ ਨਾਲ ਮਨ ਬਦਲ ਗਿਆ, ਅਸੀਂ ਪਹਿਲਾਂ ਨਹੀਂ ਸੀ ਬਾਣੀ ਪੜ੍ਹਦੇ ਹੁੰਦੇ, ਅਸੀਂ ਨਿਤਨੇਮ ਸੀ ਕਹਿੰਦਾ ਕਰਦੇ ਹੁੰਦੇ, ਹੁਣ ਅਸੀਂ ਬਾਣੀ ਪੜ੍ਹਦੇ ਹਾਂ, ਹੁਣ ਨਿਤਨੇਮ ਵੀ ਕਰਨ ਲੱਗ ਗਏ। ਜਿਹੜੇ ਬੱਚੇ ਕਟਿੰਗ ਕਰਵਾਉਂਦੇ ਨੇ, ਮੋਨੇ ਬੱਚੇ ਨੇ, ਉਹ ਬੱਚੇ ਕਹਿੰਦੇ ਅਸੀਂ ਕੇਸ ਰੱਖਣ ਲੱਗ ਤੁਰ ਪਏ ਜੀ, ਰੱਖ ਲਏ ਨੇ ਕੇਸ। ਜਿਹੜੀਆਂ ਭੈਣਾਂ ਬਿਊਟੀ ਪਾਰਲਰਾਂ ਜਾਂਦੀਆਂ ਸੀਗੀਆਂ ਉਹ ਬਿਊਟੀ ਪਾਰਲਰਾਂ ਜਾਣੋਂ ਹਟ ਗਈਆਂ। ਤੇ ਕੀ ਮਾੜਾ ਹੋ ਗਿਆ ਯਾਰ ਉੱਥੇ? ਕਿਹੜਾ ਪਾਪ ਕਰਨ ਲੱਗ ਪਏ ਸਿੱਖ ਜਿਹੜਾ ਤੁਹਾਨੂੰ ਇੰਨਾ ਚੁਭਣ ਲੱਗ ਪਿਆ ਤੁਹਾਨੂੰ? ਕਹੋ ਗਲਤ, ਗਲਤ ਨੂੰ ਗਲਤ ਕਹੋ। ਹਾਂ, ਜੇ ਤੁਹਾਨੂੰ ਲੱਗਦਾ ਵੀ ਚੁਪਹਿਰਾ ਸਾਹਿਬ ਦੇ ਵਿੱਚ ਉੱਥੇ ਕੁਝ ਗਲਤ ਹੋ ਰਿਹਾ, ਤੁਸੀਂ ਆਓ ਉੱਥੇ ਪ੍ਰਬੰਧਕਾਂ ਨਾਲ ਗੱਲ ਕਰਦੇ ਆ, ਸੇਵਾਦਾਰਾਂ ਨਾਲ ਗੱਲ ਕਰਦੇ ਆ, ਆਪਾਂ ਉਹਨਾਂ ਲੋਕਾਂ ਨਾਲ ਗਲਤ ਕਰ ਜਿਹੜੇ ਗਲਤ ਕਰਦੇ ਨੇ ਉਹਨਾਂ ਨਾਲ ਗੱਲ ਕਰਦੇ ਆ ਕਿ ਭਾਈ ਇੱਥੇ ਤੁਸੀਂ ਆਹ ਗਲਤ ਕਰ ਰਹੇ ਜੇ, ਦਲੀਲ ਸਦਕਾ ਬਾਅਦ ਹੀ ਆਓ, ਦੱਸੋ ਉੱਥੇ ਕਿਹੜਾ ਕੰਮ ਗਲਤ ਹੋ ਰਿਹਾ। ਜੇ ਤੁਸੀਂ ਕਹੋ ਵੀ ਬਾਣੀ ਪੜ੍ਹ ਕੇ ਪੜ੍ਹਨੀ ਗਲਤ ਕੰਮ ਹੋ ਰਿਹਾ ਤੇ ਬਾਣੀ ਪੜ੍ਹੀ ਜਾ ਰਹੀ ਉਹ ਪਖੰਡ ਹੋ ਰਿਹਾ, ਤੇ ਫਿਰ ਤੇ ਭਾਈ ਤੁਹਾਡੀ ਸੋਚ ਬਹੁਤ ਛੋਟੀ ਤੇ ਹੀਣੀ ਆ। ਤੁਸੀਂ ਤਾਂ ਕੱਲ ਨੂੰ ਕਹੋਗੇ ਨਿਤਨੇਮ ਹੀ ਕਰਨਾ ਜਿਹੜਾ ਉਹ ਪਖੰਡ ਆ। ਤਾਂ ਕਹਿੰਦੇ ਨੇ ਲੋਕ ਵੀ ਵਾਹਿਗੁਰੂ ਜਪਣਾ ਤੋਤਾ ਰਟਣੇ ਆ, ਢੱਡਰੀਆਂ ਵਾਲਾ ਨੇਕੀ ਆ, ਦੂਜੀ ਤੀਜੀ ਬਥੇਰੇ ਤੁਰੇ ਫਿਰਦੇ ਤੇ ਆਪਣੇ ਆਪ ਨੂੰ ਦੋ ਦੋ ਸਾਲਾਂ ਦੇ ਕੋਰਸ ਕਰਕੇ ਗਿਆਨੀ ਬਣੇ, ਜਿਹੜੇ ਕਹਿੰਦੇ ਨੇ ਕਿ ਗੁਰਬਾਣੀ ਜਿਹੜੀ ਤੋਤਾ ਰਟਣੇ, ਨਾਮ ਤੋਤਾ ਰਟਣੇ, ਕਹਿੰਦੇ ਨਹੀਂ ਕਹਿੰਦੇ? ਇੱਕ ਬੰਨੇ ਗੁਰੂ ਸਾਨੂੰ ਸਾਡਾ ਕਹਿੰਦਾ ਸਵਾਸ ਸਵਾਸ ਸਿਮਰੋ ਪ੍ਰਭ ਨਾਮ, ਜੀ ਹਰ ਸਾਹ ਦੇ ਨਾਲ ਨਾਮ ਜਪਣਾ ਆਪਣੇ ਪ੍ਰਭੂ ਦਾ, ਅਕਾਲ ਪੁਰਖ ਦਾ, ਵਾਹਿਗੁਰੂ ਦਾ। ਤੁਸੀਂ ਗੁਰੂ ਨੂੰ ਸਿਆਣੇ ਹੋ ਗਏ ਜੇ ਭਾਈ। ਫਿਰ ਮਹਾਰਾਜ ਸਾਨੂੰ ਸਵਾਸ ਸਵਾਸ ਜਪਣ ਨੂੰ ਕਹਿ ਰਹੇ ਨੇ, ਸਾਡੇ ਵਾਲੇ ਕਹਿੰਦੇ ਹਾਏ ਪਖੰਡ, ਹਾਏ ਪਖੰਡ, ਹਾਏ ਪਖੰਡ। ਚਾਰੇ ਬੰਨੇ ਸਿੱਖਾਂ ਨੂੰ ਪਖੰਡ ਦਿਖਣ ਲੱਗ ਪਿਆ। ਜੇ ਜੋਤ ਜਗਾਤੀ ਹਾਏ ਤਾਂ ਹਿੰਦੂ ਬਣ ਗਏ ਜੀ, ਜੇ ਨਾਰੀਅਲ ਆ ਗਿਆ ਹਾਏ ਤਾਂ ਹਿੰਦੂ ਬਣ ਗਏ ਜੀ। ਲੈ ਦੱਸ ਯਾਰ, ਇੰਨੀ ਕਮਜ਼ੋਰ ਆ ਸਾਡੀ ਸਿੱਖੀ ਵੀ ਇੱਕ ਨਾਰੀਅਲ ਭੇਟ ਕੀਤਿਆਂ ਸਿੱਖੀ ਕਮਜ਼ੋਰ ਹੋ ਗਈ ਇੰਨੀ ਵੀ ਸਿੱਖੀ ਖਤਮ ਹੋ ਜਾਊਗੀ। ਅਸੀਂ ਇੰਨੇ ਕਮਜ਼ੋਰ ਆ ਵੀ ਇੱਕ ਨਾਰੀਅਲ ਭੇਟ ਕੀਤਿਆਂ ਅਸੀਂ ਹਿੰਦੂ ਬਣ ਜਾਂਗੇ।
ਦੱਸੋ ਕਿੱਥੇ ਖੜੇ ਆ ਅਸੀਂ, ਕਿੱਥੇ ਸਟੈਂਡ ਕਰਦੇ ਆ ਅਸੀਂ? ਕਰਨਾ ਕੀ ਸੀ ਅਸੀਂ ਭਲਾ? ਕਰਨਾ ਤਾਂ ਅਸੀਂ ਵੀ ਸ਼ਾਬਾਸ਼ ਭਾਈ, ਬਹੁਤ ਵਧੀਆ ਕਾਰਜ ਸ਼ੁਰੂ ਕੀਤਾ ਜੇ। ਹਰ ਗੁਰੂ ਘਰ 'ਚ ਸੁਖਮਨੀ ਸਾਹਿਬ ਹੁੰਦੇ ਨੇ। ਸ਼ਹਿਰਾਂ ਦੇ ਵਿੱਚ, ਪਿੰਡਾਂ 'ਚ ਮੈਂ ਦੇਖਦਾ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ ਬਣੀਆਂ ਨੇ, ਠੀਕ ਆ। ਆਨੇ ਬਹਾਨੇ ਮੈਂ ਕਹਿੰਦਾ ਮਾਵਾਂ ਭੈਣਾਂ ਸਾਡੀਆਂ ਜੁੜਦੀਆਂ ਤਾਂ ਹੈਗੀਆਂ ਨੇ ਨਾ। ਊਂ ਤਾਂ ਉਹਨਾਂ ਨੂੰ ਸਾਡੀਆਂ ਮਾਵਾਂ ਭੈਣਾਂ ਨੂੰ ਟੀਵੀ, ਸੀਰੀਅਲ, ਮੋਬਾਈਲ ਨਹੀਂ ਛੱਡਦੇ, ਤੇ ਜੇ ਉਹ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਨਾਂ ਤੇ ਬੀਬੀਆਂ ਭੈਣਾਂ ਭਰਾ ਸਾਡੇ ਬੱਚੇ ਇਕੱਠੇ ਹੋ ਜਾਂਦੇ ਨੇ। ਮੈਂ ਦੇਖਦਾ ਨਾ ਛੋਟੇ ਛੋਟੇ ਬੱਚੇ ਪੰਜ ਪੰਜ ਚਾਰ ਚਾਰ ਸਾਲ ਦੇ ਛੇ ਸੁਖਮਨੀ ਸਾਹਿਬ ਦਾ ਜਾਪ ਕਰ ਰਹੇ ਹੁੰਦੇ ਨੇ, ਅੱਗੇ ਅੱਗੇ ਪੜ੍ਹਦੇ ਨੇ, ਪਿੱਛੇ ਸੰਗਤ, ਕਿੰਨਾ ਆਨੰਦ ਆਉਂਦਾ। ਤੇ ਕੀ ਕਰੀਏ, ਉਹਨਾਂ ਨੂੰ ਕਹੀਏ ਵੀ ਪੁੱਤ ਛੱਡੋ ਖਹਿੜਾ, ਇਹ ਕੰਮ ਨਾ ਕਰੋ, ਇਹ ਤਾਂ ਸਾਡੇ ਵੀਰ ਕਹਿੰਦੇ ਪਖੰਡ ਆ, ਤੁਸੀਂ ਗਾਣੇ ਗੁਣੇ ਸੁਣਿਆ ਕਰੋ। ਅਸੀਂ ਵੀ ਅੱਜ ਤੋਂ ਬਾਅਦ ਕਲਾਸਾਂ ਲਾਉਣੀਆਂ ਬੰਦ ਕਰ ਦਿੰਦੇ ਭਾਈ। ਫਿਰ ਬੱਚਿਆਂ ਨੂੰ ਕਹਿੰਦੇ ਹਾਏ ਗੱਤਕਾ ਕਾਹਤੋਂ ਸਿੱਖਦੇ ਹੋ, ਇਹ ਸ਼ਸਤਰ ਨਾ ਸਿੱਖੋ, ਤੁਹਾਡੇ ਸ਼ਸਤਰ ਵੱਜ ਜਾਊਗਾ। ਇਹੋ ਇਹੋ ਜਿਹੇ ਵੀ ਸਿਆਣੇ ਇੱਥੇ ਹੈਗੇ ਨਾ। ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਕਹਿੰਦੇ ਡਾਂਗਾਂ ਫੜਾਈਆਂ ਹੋਈਆਂ ਨੇ, ਸਾਨੂੰ ਇਹੋ ਜਿਹੇ ਸਲਾਹਾਂ ਵੀ ਦਿੰਦੇ ਕਈ। ਆਪਾਂ ਆਪਣੀਆਂ ਜੜ੍ਹਾਂ 'ਚ ਤੇਲ ਆਪ ਨਾ ਪਾਈਏ, ਦੁਸ਼ਮਣ ਸਾਡੀਆਂ ਜੜ੍ਹਾਂ 'ਚ ਪਹਿਲਾਂ ਹੀ ਤੇਲ ਬਹੁਤ ਪਾ ਰਿਹਾ, ਸਾਡਾ ਹਰ ਪਾਸੋਂ ਨੁਕਸਾਨ ਕਰ ਰਿਹਾ। ਅਸੀਂ ਆਪਣਾ ਨੁਕਸਾਨ ਆਪ ਨਾ ਕਰੀਏ, ਤੁਹਾਡੇ ਚਰਨਾਂ 'ਚ ਬੇਨਤੀ ਹੱਥ ਜੋੜ ਕੇ। ਮੈਂ ਤਾਂ ਤੁਹਾਨੂੰ ਬੜੀ ਸਪਸ਼ਟ ਜਿਹੀ ਗੱਲ ਕਰਦਾ ਵੀ ਜਿਹੜੇ ਮੇਰੇ ਆ ਭੈਣ ਭਰਾ ਬਾਣੀ ਤੇ ਕਿੰਤੂ ਕਰਦੇ ਨੇ, ਜਿਹੜੇ ਉੱਥੇ ਕਹਿੰਦੇ ਨੇ ਵੀ ਇਹ ਪਖੰਡ ਆ, ਆਓ ਉੱਥੇ ਉੱਥੇ ਤੁਹਾਨੂੰ ਮਾਈਕ ਦਵਾਂਗੇ, ਤੁਸੀਂ ਦਸ ਮਿੰਟ ਵੀਹ ਮਿੰਟ ਲਾਇਓ, ਲੱਖਾਂ ਦੀ ਗਿਣਤੀ ਸੰਗਤ ਬੈਠੀ ਹੋਊਗੀ, ਤੇ ਤੁਸੀਂ ਉਹਨਾਂ ਨੂੰ ਉਹਨਾਂ ਦਾ ਮਾਈਂਡ ਡਿਵਰਟ ਕਰਕੇ ਦਿਖਾ ਦਿਓ ਸਾਨੂੰ ਵੀ ਉੱਥੇ ਬੈਠੀ ਸੰਗਤ ਚੋਂ ਕੋਈ ਇੱਕ ਜੀਤ ਤੁਹਾਡੇ ਆਖੇ ਲੱਗ ਕੇ ਉੱਠ ਕੇ ਤੁਰ ਪਏ ਵੀ ਹਾਂ ਜੀ ਮੈਂ ਤਾਂ ਪਖੰਡ ਕਰਦਾ, ਬਾਣੀ ਪੜ੍ਹਨ ਪਖੰਡ ਕਹਿ ਦੋ। ਹੁਣ ਤੁਸੀਂ ਕਹਿਣਾ ਜੀ ਮੈਂ ਤਾਂ ਬਾਣੀ ਨੂੰ ਨਹੀਂ ਪਖੰਡ ਕਹਿ ਰਿਹਾ, ਮੈਂ ਤਾਂ ਚੁਪਹਿਰੇ ਨੂੰ ਪਖੰਡ ਕਹਿ ਰਿਹਾ। ਤੇ ਚੁਪਹਿਰਾ ਸਾਹਿਬ ਦੇ ਨਾਂ ਤੇ ਪੜ੍ਹੀ ਜਾ ਰਹੀ ਬਾਣੀ ਗਲਤ ਕਿਸ ਤਰ੍ਹਾਂ ਹੋ ਗਈ, ਮੈਨੂੰ ਇਹ ਦੱਸ ਦਿਓ ਮੈਨੂੰ। ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ ਉੱਥੇ, ਅਸਥਾਨ ਛੋਟਾ ਪੈ ਜਾਂਦਾ, ਸੜਕਾਂ ਤੱਕ ਸੰਗਤ ਬੈਠੀ ਹੁੰਦੀ ਹੈ। ਕਿਉਂ ਬੈਠੀ ਹੁੰਦੀ ਹੈ? ਉਹ ਪਖੰਡ ਆ। ਆਪਾਂ ਕੋਈ ਗੁਰਬਾਣੀ ਦੀ ਪੰਕਤੀ ਚੱਕਦੇ ਆ, ਕੋਟ ਕਰਦੇ ਆ, ਆਪਣੇ ਹਿਸਾਬ ਨਾਲ ਅਰਥ ਕਰ ਦਿੰਦੇ ਆ ਸੰਗਤ ਨੂੰ ਗੁੰਮਰਾਹ ਕਰਨ ਵਾਸਤੇ। ਉਹ ਸਾਡੇ ਵਾਲੇ ਮੂਰਖ ਥੱਲੇ ਕਮੈਂਟ ਕਰੀ ਜਾਂਦੇ ਆ, ਉਹ ਸੋਚਦੇ ਹੀ ਨਹੀਂ। ਜਿਹਨੂੰ ਇਹ ਕਹੀਏ ਭਰਾਵਾ ਵੀ ਮਾੜਾ ਕੰਮ ਨਹੀਂ ਹੋ ਰਿਹਾ, ਆਨੇ ਬਹਾਨੇ ਸਾਡੇ ਵਾਲੇ ਜੁੜ ਤਾਂ ਰਹੇ ਨੇ ਨਾ। ਅੱਜ ਚੁਪਹਿਰਾ ਸਾਹਿਬ ਦੇ ਨਾਂ ਤੇ ਆਉਂਦੇ ਨੇ, ਫਿਰ ਰੰਗ ਲੱਗੂਗਾ, ਫਿਰ ਰੋਜ਼ ਆਉਣਗੇ, ਤੇ ਰੋਜ਼ ਆਉਣ ਲੱਗ ਪਏ ਨੇ। ਜਿਹੜੇ ਸਿਰਫ ਐਤਵਾਰ ਜਾਂਦੇ ਹੁੰਦੇ ਸੀ ਨਾ ਚੁਪਹਿਰਾ ਸਾਹਿਬ, ਬਹੁਤ ਨੌਜਵਾਨ ਬੱਚੇ ਬੱਚੀਆਂ ਮਿਲਦੇ ਨੇ, ਉਹ ਕਹਿੰਦੇ ਅਸੀਂ ਸਿਰਫ ਪਹਿਲਾਂ ਐਤਵਾਰ ਜਾਂਦੇ ਹੁੰਦੇ ਸੀ, ਵੀ ਚੁਪਹਿਰਾ ਸਾਹਿਬ ਜਾਂਦੇ ਸੀ, ਹਾਜ਼ਰੀ ਭਰਦੇ ਸੀ, ਉਸ ਤੋਂ ਬਾਅਦ ਅਸੀਂ ਜਾਂਦੇ ਹੁੰਦੇ। ਹੁਣ ਉਹ ਸਵੇਰੇ ਸ਼ਾਮ ਗੁਰੂ ਘਰ ਜਾਣ ਲੱਗ ਗਏ ਨੇ, ਉਹ ਆਪਣੇ ਨੇੜ ਦੇ ਗੁਰੂ ਘਰ ਜਾਣ ਲੱਗ ਗਏ ਨੇ, ਉਹ ਮੁੜ ਪਏ ਨੇ ਵਾਪਸ। ਜਿਹੜੇ ਪਖੰਡੀਆਂ ਦੇ ਡੇਰਿਆਂ ਤੇ ਜਾਂਦੇ ਹੁੰਦੇ ਸੀ, ਐਤਵਾਰ ਚੌਂਕੀਆਂ ਭਰਨ ਜਾਂਦੇ ਸੀ, ਜਾਂ ਜਿਹੜੇ ਵੀਰਵਾਰ ਪੀਰਾਂ ਦੇ ਤੇਲ ਪਾਉਣ ਜਾਂਦੇ ਸੀ, ਜਾਂ ਜਿਹੜੇ ਜਾ ਕੇ ਦੂਜੇ ਧਰਮਾਂ ਵੱਲ ਜਿਹੜਾ ਸੀ ਉਹਨਾਂ ਦਾ ਮਾਈਂਡ ਡਿਵਰਟ ਹੁੰਦਾ ਜਾਂਦਾ ਸੀਗਾ, ਉਹ ਮੁੜ ਆਏ ਨੇ ਵਾਪਸ।
ਤੇ ਦੂਜਾ ਭਾਈ, ਜਿਹੜੇ ਤੁਸੀਂ ਇਹ ਕਿੰਤੂ ਕਰਦੇ ਹੋ ਸ਼ਹੀਦਾਂ ਸਿੰਘਾਂ ਦੇ ਉੱਤੇ ਕਿ ਸ਼ਹੀਦੀ ਪਹਿਰੇ ਨਹੀਂ ਵਰਤਦੇ, ਇਹ ਤੁਸੀਂ ਸ਼ਹੀਦੀ ਪਹਿਰੇ ਵਰਤਦੇ ਵੇਖੇ ਨਹੀਂ ਅਜੇ ਤੱਕ, ਤੇ ਨਾ ਤੁਸੀਂ ਸ਼ਹੀਦੀ ਪਹਿਰੇ ਵਰਤਦੇ ਵੇਖ ਸਕਦੇ ਹੋ, ਕਿਉਂਕਿ ਤੁਹਾਡੀ ਸ਼ਰਧਾ ਹੀ ਨਹੀਂ ਹੈਗੀ ਸ਼ਹੀਦਾਂ ਦੇ ਪ੍ਰਤੀ, ਤੁਹਾਡਾ ਭਰੋਸਾ ਹੀ ਨਹੀਂ ਹੈਗਾ ਸ਼ਹੀਦਾਂ ਦੇ ਪ੍ਰਤੀ। ਸ਼ਹੀਦੀ ਪਹਿਰੇ ਤਾਂ ਵਰਤਦੇ ਉਹਨਾਂ ਨੂੰ ਦਿਖਦੇ ਨੇ ਜਿਨ੍ਹਾਂ ਦਾ ਭਰੋਸਾ ਹੈ ਸ਼ਹੀਦਾਂ ਦੇ ਉੱਤੇ, ਜਿਨ੍ਹਾਂ ਨੂੰ ਪਤਾ ਸ਼ਹੀਦ ਹੁੰਦੇ ਕੀ ਨੇ, ਉਹਨਾਂ ਨੂੰ ਉਹਨਾਂ ਨੂੰ ਖੇਡਾਂ ਵਰਤਦੀਆਂ ਨੇ ਸ਼ਹੀਦਾਂ ਦੀਆਂ, ਉਹਨਾਂ ਨੂੰ ਪ੍ਰੈਕਟੀਕਲ ਹੁੰਦੇ ਦਿਖਦੇ ਨੇ, ਫਿਰ ਕਲਾਵਾਂ ਵਰਤਦੀਆਂ ਦਿਖਦੀਆਂ ਨੇ ਕਿੱਦਾਂ ਕਲਾ ਵਰਤਦੀ ਆ। ਇਹ ਕਿਰਪਾ ਵਾ, ਇਹ ਕਿਰਪਾ ਹੁੰਦੀ ਹੁੰਦੀ ਆ। ਇਹ ਦਸਮ ਪਾਤਸ਼ਾਹ ਨੇ ਕਿਹਾ ਸੀ ਮੈਂ ਹਵਾ ਇਹੋ ਜਿਹੀ ਚਲਾਉਂਗਾ ਵੀ ਜਦੋਂ ਜਿਹਨੂੰ ਹਵਾ ਲੱਗੂਗੀ ਨਾ, ਉਹੀ ਅੰਮ੍ਰਿਤ ਛਕਦਾ ਜਾਊਗਾ। ਇਸ ਕਰਕੇ ਹਰ ਗੱਲ ਨੂੰ ਆਰ ਐਸ ਐਸ ਨਾਲ ਨਾ ਜੋੜ ਦਿਆ ਕਰੋ, ਹਰ ਗੱਲ ਨੂੰ ਹਿੰਦੂਆਂ ਨਾਲ ਨਾ ਜੋੜ ਦਿਆ ਕਰੋ ਵੀ ਹਾਏ ਮਰ ਗਏ ਹਿੰਦੂ ਬਣ ਗਏ ਆ। ਇੱਦਾਂ ਨਹੀਂ ਹੁੰਦਾ ਹੁੰਦਾ। ਸਿੱਖੀ ਇੰਨੀ ਕਮਜ਼ੋਰ ਨਹੀਂ ਯਾਰ। ਇਹ ਤਾਂ ਉਦੋਂ ਨਹੀਂ ਮੁੱਕੇ ਜਦੋਂ ਬੰਦ ਬੰਦ ਕੱਟ ਗਏ ਸੀਗੇ, ਇਹ ਤਾਂ ਉਦੋਂ ਨਹੀਂ ਮੁੱਕੇ ਜਦੋਂ ਸਿਰਾਂ ਦੇ ਮੁੱਲ ਪੈ ਗਏ ਸੀਗੇ, ਇਹ ਤਾਂ ਉਦੋਂ ਨਹੀਂ ਮੁੱਕੇ ਜਦੋਂ ਚਰਖੜੀਆਂ ਤੇ ਚੜੇ ਸੀ, ਮਾਵਾਂ ਦੇ ਟੋਟੇ ਬੱਚਿਆਂ ਦੇ ਗਲ ਕੇ ਗਲਾਂ 'ਚ ਮਾਵਾਂ ਦੇ ਹਾਰ ਪਏ ਸੀ, ਉਦੋਂ ਨਹੀਂ ਮੁੱਕੇ। ਤੇ ਹੁਣ ਬਾਣੀ ਪੜ੍ਹਿਆ ਵਕਤ ਅਸੀਂ ਪਖੰਡ 'ਚ ਵੜ ਜਾਂਗੇ ਤੇ ਮੁੱਕ ਜਾਂਗੇ, ਖਤਮ ਹੋ ਜਾਂਗੇ ਅਸੀਂ। ਅਖੇ ਜੀ ਲੋਕਾਂ ਨੇ ਆਪਣੀਆਂ ਦੁਕਾਨਾਂ ਖੋਲੀਆਂ ਨੇ ਜੀ, ਉੱਥੇ ਲੋਕੀ ਪੈਸਾ ਇਕੱਠਾ। ਯਾਰ ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਗੁਰੂ ਦੀਆਂ ਗੋਲਕਾਂ ਹੀ ਚੁੱਭਦੀਆਂ ਤੁਹਾਨੂੰ। ਜੇ ਗੁਰੂ ਦੀ ਗੋਲਕ ਚਾਰ ਪੈਸੇ ਪੈਂਦੇ ਨੇ ਉਹੀ ਚੁੱਭਦੀ ਆ ਤੁਹਾਨੂੰ। ਮੈਂ ਠੀਕ ਹੈ ਮੰਨਦਾ ਸੰਸਥਾਵਾਂ 'ਚ ਘਾਟਾਂ ਹੋ ਸਕਦੀਆਂ ਨੇ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਘਾਟ ਹੋ ਸਕਦੀ ਆ, ਜਾਂ ਜਿਹੜੇ ਹੋਰ ਸੰਸਥਾਵਾਂ ਨੇ ਉਹਨਾਂ 'ਚ ਮੈਂ ਨਾ ਸੌ ਘਾਟਾਂ ਹੋਣਗੀਆਂ, ਹੋ ਸਕਦੀਆਂ ਨੇ, ਹੈਗੀਆਂ ਨੇ, ਪਰ ਇਹਦਾ ਮਤਲਬ ਵੀ ਉਹਨਾਂ ਦੇ ਬਹਾਨੇ ਅਸੀਂ ਪੜ੍ਹੀ ਜਾ ਰਹੀ ਬਾਣੀ ਨੂੰ ਟਾਰਗੇਟ ਕਰਾਂਗੇ, ਸ਼ਹੀਦਾਂ ਸਿੰਘਾਂ ਤੇ ਕਿੰਤੂ ਕਰਾਂਗੇ। ਅਖੇ ਮੈਂ ਉਹ ਦੇਖਦਾ ਸੀ ਨੌਜਵਾਨ ਕਹਿੰਦਾ, ਨਾਮ ਨਹੀਂ ਉਹਦਾ, ਜੇ ਕਿਸੇ ਨੂੰ ਨਾਮ ਪਤਾ ਹੋਵੇ ਤਾਂ ਇਸ ਨੂੰ ਮੈਂਸ਼ਨ ਕਰ ਲਓ ਉਹਨੂੰ ਵੀਰ ਨੂੰ, ਤੇ ਜਾਂ ਮੈਨੂੰ ਨਾਮ ਦੱਸਿਓ ਉਹਦਾ ਵਿਸਰ ਗਿਆ ਮੈਨੂੰ। ਉਹ ਨੌਜਵਾਨ ਕਹਿੰਦਾ ਇਹ ਬਾਬਾ ਦੀਪ ਸਿੰਘ ਨੂੰ ਤਾਂ ਆਖੇ ਗੁਰੂ ਬਣਾਈ ਜਾਂਦੇ ਨੇ। ਇੱਕ ਬੰਨੇ ਗੁਰੂ ਸਾਹਿਬ ਕਹਿ ਰਹੇ ਕਿ ਵੀ ਜਿਹੜਾ ਸਿੱਖ ਆ ਉਹ ਮੇਰਾ ਰੂਪ ਆ। ਮਹਾਰਾਜ ਕਹਿ ਰਹੇ ਨੇ ਮੇਰਾ ਰੂਪ ਆ ਸਿੱਖ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਣ। ਤੇ ਇੱਕ ਬੰਨੇ ਤਾਂ ਗੁਰੂ ਸਾਹਿਬ ਕਹਿੰਦੇ ਮੇਰਾ ਰੂਪ ਆ ਖਾਲਸਾ, ਤੇ ਜੇ ਪੁੱਤ ਜਿਹੜਾ ਵਾ ਉਹ ਪਿਓ ਵਰਗਾ ਨਹੀਂ ਲੱਗੂ, ਲੱਗੂ ਕਿਹਦੇ ਵਰਗਾ? ਜੇ ਪੁੱਤ ਪਿਓ ਵਰਗਾ ਲੱਗਣ ਲੱਗ ਗਿਆ ਤੇ ਦੂਜੀ ਵੇਖਣ ਵਾਲੇ ਨੇ ਕਹਿ ਦਿੱਤਾ ਵੀ ਯਾਰ ਤੇਰਾ ਤਾਂ ਮੁਹਾਂਦਰਾ ਤੇਰੇ ਪਿਓ ਤੇ ਪੈਂਦਾ, ਤੇ ਕੋਈ ਮਾੜਾ ਹੋ ਗਿਆ? ਆਪਾਂ ਦੇਖਦੇ ਨਾ ਇੱਕ ਆਮ ਗੱਲ ਜਿਹੜੀ ਹੁੰਦੀ ਆ, ਉਦਾਹਰਨ ਤੌਰ ਤੇ ਬੱਚਾ ਜਿਹੜਾ ਹੁੰਦਾ ਉਹਦਾ ਮੁਹਾਂਦਰਾ ਜੇ ਪਿਓ ਨਾਲ ਰਲਦਾ ਹੋਵੇ ਤਾਂ ਲੋਕ ਕਹਿੰਦੇ ਯਾਰ ਆਹ ਨਿਰਾ ਆਪਣੇ ਪਿਓ ਵਰਗਾ ਲੱਗਦਾ।
ਦੁਨਿਆਵੀ ਤੌਰ ਦੇ ਉੱਤੇ। ਤੇ ਜੇ ਇੱਥੇ ਗੁਰੂ ਦੇ ਨਕਸ਼ੇ ਕਦਮਾਂ ਤੇ ਚੱਲਦਾ ਸਿੱਖ ਬਾਣੀ ਤੇ ਬਾਣੀ ਦਾ ਧਾਰਨੀ ਹੁੰਦਾ ਤੇ ਉਹ ਗੁਰੂ ਵਰਗਾ ਲੱਗਣ ਲੱਗ ਜਾਂਦਾ, ਤੇ ਇਹ ਚ ਮਾੜਾ ਤੇ ਪਾਪ ਕੀ ਆ? ਜੇ ਉਹਦਾ ਸਰੂਪ ਜਿਹੜਾ ਵਾ ਉਹ ਗੁਰੂ ਵਰਗਾ ਬਣ ਜਾਂਦਾ ਤੇ ਪਾਪ ਕੀ ਆ? ਜੇ ਉਹ ਵਿਕਾਰਾਂ ਤੋਂ ਬਚਿਆ, ਬਾਣੀ ਪੜ੍ਹਦਾ, ਗੁਰਬਾਣੀ ਦੇ ਨਾਲ ਜੁੜਿਆ, ਅੰਦਰੋਂ ਬਾਣੀ ਨੂੰ ਵਿਸਾਰ ਵਿਚਰਦਾ, ਬਾਣੀ ਨੂੰ ਵਿਚਾਰਦਾ, ਬਾਣੀ ਅਨੁਸਾਰ ਆਸ਼ੇ ਅਨੁਸਾਰ ਜੀਵਨ ਜਿਉਂਦਾ, ਤੇ ਪਾਪ ਕੀ ਹੁੰਦਾ, ਮਾੜਾ ਕੀ ਹੁੰਦਾ? ਮੇਰੀਆਂ ਬੱਚੀਆਂ ਨੇ ਦੋ, ਇੱਕ ਛੋਟੀ ਬੱਚੀ ਆ ਚਾਰ ਪੰਜ ਸਾਲ ਦੀ, ਇੱਕ ਦਸ ਬਾਰਾਂ ਸਾਲ ਦੀ ਬੱਚੀ ਆ, ਠੀਕ ਆ। ਸਾਡੇ ਘਰ 'ਚ ਟੀਵੀ ਆ, ਮਤਲਬ ਕਦੀ ਸਾਡੀਆਂ ਮੇਰੀਆਂ ਧੀਆਂ ਨੇ ਉਹ ਟੀਵੀ ਨਹੀਂ ਲਾਇਆ, ਟੀਵੀ ਲਾ ਕੇ ਕਦੀ ਕਾਰਟੂਨ ਨਹੀਂ ਦੇਖੇ ਮੇਰੀ ਬੱਚੀਆਂ ਨੇ, ਕਦੀ ਗਾਣੇ ਨਹੀਂ ਸੁਣੇ। ਜਦ ਕਿ ਅਸੀਂ ਉਹਨਾਂ ਤੇ ਕੋਈ ਬੰਦਸ਼ ਨਹੀਂ ਹੈ, ਕੋਈ ਡਰਾਵਾ ਨਹੀਂ ਹੈ ਸਾਡਾ, ਕੋਈ ਉਹਨਾਂ ਨੂੰ ਡਰਾਇਆ ਨਹੀਂ ਹੋਇਆ ਸੀ, ਸਿਰਫ ਸਮਝਾਇਆ ਹੀ ਆ ਬੱਚਿਆਂ ਨੂੰ, ਨਹੀਂ ਪੁੱਤ ਗੰਦੇ ਗਾਣੇ ਨਹੀਂ ਸੁਣੀਦੇ, ਸਾਨੂੰ ਸਾਡੇ ਗੁਰੂ ਨੇ ਵਰਜਿਆ ਹੋਇਆ। ਗੰਦੀਆਂ ਫਿਲਮਾਂ ਨਹੀਂ ਦੇਖੀਦੀਆਂ ਪੁੱਤ, ਸਾਡੇ ਗੁਰੂ ਨੇ ਸਾਨੂੰ ਵਰਜਿਆ ਹੋਇਆ। ਗਾਣੇ ਨਹੀਂ ਸੁਣੀਦੇ, ਨੱਚੀਦਾ ਨਹੀਂ ਹੈ। ਕਿਤੇ ਸਾਡੇ ਕਿਤੇ ਆਲ ਗਵਾਂਢ ਪ੍ਰੋਗਰਾਮ ਹੋਵੇ, ਮੈਂ ਕਦੀ ਆਪਣੀ ਧੀਆਂ ਨੂੰ ਨਹੀਂ ਵੇਖਿਆ ਵੀ ਉਹ ਜਾ ਕੇ ਉੱਥੇ ਡੀਜੇ ਲੱਗਾ ਉਹ ਨੱਚਦੀਆਂ ਹੋਣਗੀਆਂ। ਇਹ ਨਹੀਂ ਕਿ ਡਰਾਈਆਂ ਹੋਈਆਂ ਨੇ, ਸਿਰਫ ਸਮਝਾਇਆ ਹੋਇਆ ਉਹਨਾਂ ਨੂੰ। ਤੇ ਸ਼ੁਰੂਆਤ ਤਾਂ ਘਰੋਂ ਕਰਨੀ ਪੈਣੀ ਆ ਨਾ ਆਪਣੇ, ਜਿੰਨੀ ਕਰ ਸਕਦੇ ਆ। ਹੁਣ ਇੱਥੇ ਵੀ ਕਹਿ ਦੋ ਕਈ ਕੁਝ ਗੱਲਾਂ, ਤੁਸੀਂ ਆਪਣੀਆਂ ਬੱਚੀਆਂ ਨੂੰ ਆਖੇ ਜੀ ਉਹ ਡਰਾ ਕੇ ਰੱਖਿਆ ਹੋਇਆ ਵਾ, ਤੁਸੀਂ ਆਪਣੇ ਬੱਚਿਆਂ ਨੂੰ ਆਜ਼ਾਦ ਨਹੀਂ ਕਰਨ ਦੀ। ਆਜ਼ਾਦੀ ਕਿਹੜੀ ਆਜ਼ਾਦੀ, ਕਿਹੜੀ ਆਜ਼ਾਦੀ ਭਾਈ? ਇਹ ਆਜ਼ਾਦੀ ਦੇ ਦਈਏ ਬੱਚਿਆਂ ਨੂੰ ਵੀ ਬੱਚਿਓ ਨੱਚੋ ਗੰਦੇ ਗਾਣਿਆਂ ਤੇ ਬਾਣੀ ਨਾ ਪੜੋ। ਇਹ ਦੇ ਦਈਏ ਆਜ਼ਾਦੀ ਆਪਣੇ ਬੱਚਿਆਂ ਨੂੰ ਵੀ ਬੱਚੇ ਗੰਦੀਆਂ ਫਿਲਮਾਂ ਵੇਖੋ, ਗੰਦੇ ਗਾਣਿਆਂ ਤੇ ਨੱਚੋ, ਹਨਾ, ਤੇ ਭੰਗੜੇ ਪਾਓ, ਬਾਣੀ ਨਾ ਪੜੋ। ਇਹ ਆਜ਼ਾਦੀ ਦੇ ਦਈਏ ਆਜ਼ਾਦੀ, ਇਹ ਠੀਕ ਰਹੂਗੀ ਆਜ਼ਾਦੀ? ਆਪਣੀ ਮਾਨਸਿਕ ਦਸ਼ਾ ਨੂੰ ਸਹੀ ਕਰੀਏ, ਆਪਣੀ ਮਾਨਸਿਕ ਦਸ਼ਾ ਨਾ ਵਿਗਾੜੀਏ। ਗੁਰਬਾਣੀ ਪੜ੍ਹ ਰਹੇ ਨੇ ਸਿੱਖ ਤੇ ਕੋਈ ਪਾਪ ਨਹੀਂ ਕਰ ਰਹੇ। ਜੇ ਕੋਈ ਸਿਸਟਮ 'ਚ ਘਾਟ ਆ, ਕੋਈ ਪ੍ਰਬੰਧਾਂ 'ਚ ਘਾਟ ਆ, ਜੇ ਕੁਝ ਗਲਤ ਲੱਗਦਾ ਤੇ ਉਹ ਸੁਜੈਸਟ ਕਰ ਸਕਦੇ ਹੋ, ਉਹ ਸਹੀ ਕੀਤਾ ਜਾ ਸਕਦਾ। ਪਰ ਇਹ ਕਹਿਣਾ ਵੀ ਹਾਏ ਹਾਏ ਕਿਉਂ ਸਿੱਖ ਇਕੱਠੇ ਹੋ ਕੇ ਬਾਣੀ ਪੜ੍ਹ ਰਹੇ ਨੇ ਚੁਪਹਿਰੇ ਦੇ ਨਾਂ ਤੇ, ਤਾਂ ਪਾਪ ਹੋ ਗਿਆ, ਇਹ ਤਾਂ ਪਖੰਡ ਹੋ ਗਿਆ, ਤੇ ਫਿਰ ਭਾਈ ਰੱਬ ਹੀ ਰਾਖਾ ਸਾਡਾ, ਫਿਰ ਸਾਡਾ ਰੱਬ ਹੀ ਰਾਖਾ। ਫਿਰ ਸਾਨੂੰ ਮਹਾਰਾਜ ਅਗਾੜੀ ਅਰਦਾਸ ਆ ਵੀ ਮਹਾਰਾਜ ਸਾਨੂੰ ਸੁਮੱਤ ਬਖਸ਼ਣ। ਜੇ ਤੁਹਾਨੂੰ ਬਾਣੀ ਹੀ ਪਖੰਡ ਲੱਗਣ ਲੱਗੀ ਹੈ ਤੇ ਨਾਮ ਜਪਣਾ ਹੀ ਪਖੰਡ ਲੱਗਣ ਲੱਗ ਪਿਆ। ਕੋਈ ਉੱਠਦਾ ਅਖੇ ਜੀ ਵਾਹਿਗੁਰੂ ਵਾਹਿਗੁਰੂ ਤੋਤਾ ਰਟਣੇ, ਕੋਈ ਉੱਠਦਾ ਦਸਮ ਦੇ ਕਿੰਤੂ ਕਰ ਦਿੰਦਾ, ਕੋਈ ਉੱਠਦਾ ਅੰਮ੍ਰਿਤ ਤੇ ਕਿੰਤੂ ਕਰ ਦਿੰਦਾ। ਜਿਹਦਾ ਜੋ ਜੀ ਕਰਦਾ, ਕੀ ਆਂਦੇ ਹੁੰਦੇ ਆ ਫੇਸਬੁੱਕ ਆ ਬਾਂਦਰ ਹੱਥ ਬੰਦੂਕ ਵਾਲਾ ਹਿਸਾਬ ਆਈ ਆ, ਜਿਹਦਾ ਜੀ ਕਰਦਾ ਜਿੱਧਰ ਨੂੰ ਉੱਧਰ ਨੂੰ ਗੋਲੀ ਚਲਾ ਦਿੰਦਾ।
ਇਹ ਨਹੀਂ ਕਰਦੇ ਵੀ ਸਾਡੇ ਕੋਲ ਇੱਕ ਸਾਧਨ ਆ ਸੋਸ਼ਲ ਮੀਡੀਆ, ਤੇ ਦੁਰਵਰਤੋਂ ਨਾ ਕਰੀਏ, ਇਹਦੀ ਵਰਤੋਂ ਕਰੀਏ। ਭੰਬਲ ਭੂਸਿਆਂ 'ਚ ਨਾ ਪਾਈਏ ਆਪਣੇ ਲੋਕਾਂ ਨੂੰ। ਸਾਡੇ ਤਾਂ ਆਲਰੇਡੀ ਸਾਡੇ ਲੋਕ ਤਾਂ ਮਾਨਸਿਕ ਤੌਰ ਤੇ ਇੰਨੇ ਕਮਜ਼ੋਰ ਹੋ ਗਏ ਆ, ਜਿੱਧਰ ਨੂੰ ਕੋਈ ਪਖੰਡੀ ਦੇਦਾ ਉਧਰ ਨੂੰ ਤੁਰ ਪੈਂਦੇ ਆ। ਕੀ ਉਹ ਬਾਕਰਪੁਰੀਆ ਜਿਹਾ ਵੇਖਿਆ ਕਿ ਮੈਂ ਤੁਰਿਆ ਨਵਾਂ ਹੀ, ਉਹ ਉਹ ਕੁਝ ਦਿਨ ਪਹਿਲਾਂ ਜੇ ਕਿਸੇ ਧੀ ਨਾਲ ਉਹਦੇ ਕੁਝ ਗਲਤ ਕੀਤਾ ਸੀ, ਉਹਦੀ ਵੀਡੀਓ ਵਾਇਰਲ ਹੋਈ ਸੀਗੀ। ਉਹ ਬਾਕਰਪੁਰੀਏ ਨੂੰ ਫੜ ਕੇ ਲੋਕਾਂ ਸਾਡਿਆਂ ਦੇ ਉਹ ਸਿਰ ਤੇ ਬਹਾਇਆ। ਉਹ ਉਹ ਪਹਿਲਾਂ ਜੇ sikh ਜਾਂਦਾ ਉਹ ਕਹਿੰਦਾ ਵੀ ਸਿੱਖੀ ਦੀ ਗੱਲ ਕਰਨ ਲੱਗ ਪੈਂਦਾ, ਜੇ ਕੋਈ ਹਿੰਦੂ ਜਾਂਦਾ ਹਿੰਦੂ ਦੀ ਕਰਨ ਲੱਗ ਪੈਂਦਾ, ਮੁਸਲਮਾਨ ਦਾ ਮੁਸਲਮਾਨ ਦੀ ਗੱਲ ਕਰਨ ਲੱਗ ਪੈਂਦਾ। ਆਪਣੇ ਨੂੰ ਐ ਪ੍ਰੈਜ਼ੈਂਟ ਕਰਦਾ ਉਹਦਾ ਵਰਗਾ sikh ਕੋਈ ਨਹੀਂ, ਤੇ ਕਰਦਾ ਉਹ ਪਖੰਡ ਆ। ਲੋਕਾਂ ਦੇ ਉਹ ਜਿਹੜਾ ਪਾਸਪੋਰਟ, ਧੀ ਦੀ ਇੱਕ ਵੀਡੀਓ ਵੀ ਤੁਸੀਂ ਦੇਖੀ ਵਾਇਰਲ ਹੋਈ ਵੀ ਉਹ ਪਾਸਪੋਰਟ ਤੇ ਸਾਈਨ ਕਰਕੇ ਆਂਦਾ ਜਿਹੜਾ, ਤੇ ਸਾਡੇ ਨਾਲ ਚੱਕ ਕੇ ਉਹਨੂੰ ਰੱਬ ਬਣਾਤਾ। ਦਿਨਾਂ ਦੇ ਵਿੱਚ ਵੇਖਿਆ ਮੈਂ, ਅਜੇ ਕੋਈ ਦਿਨ ਪਹਿਲਾਂ ਉਹ ਗਾਉਂਦਾ ਫਿਰਦਾ ਸੀ ਗਾਣੇ, ਇੱਕ ਧੀ ਦੇ ਨਾਲ ਧੱਕਾ ਕਰਨ ਦਾ ਇਲਜ਼ਾਮ ਲੱਗਾ ਉੱਤੇ, ਸ਼ਰੇਆਮ ਬਲਾਤਕਾਰ ਕਰਨ ਦਾ, ਮਾਫੀ ਮੰਗ ਰਿਹਾ ਵੀਡੀਓ ਦੇ ਵਿੱਚ ਦਿਖ ਰਿਹਾ ਸ਼ਰੇਆਮ। ਸਾਡੇ ਨਾਲ ਚੱਕ ਕੇ ਉਹਨੂੰ ਰੱਬ ਬਣਾ ਤਾ। ਕਿੰਨਾ ਬਣਾਇਆ? ਸਿੱਖਾਂ ਨੇ ਬਣਾਇਆ। ਤੇ ਜੇ ਉਹਨਾਂ ਸਿੱਖਾਂ ਨੂੰ ਇਹ ਮੱਤ ਆ ਜਾਂਦੀ ਹੈ ਵੀ ਇਹ ਗਲਤ ਆ, ਤੇ ਉਹ ਸ਼ਹੀਦਾਂ ਸਾਹਿਬ ਜਾਂ ਕਿਸੇ ਗੁਰੂ ਘਰ 'ਚ ਸੁਖਮਨੀ ਸਾਹਿਬ ਦੇ ਨਾਂ ਦੇ ਉੱਤੇ, ਨਾਮ ਜਪਣ ਦੇ ਨਾਂ ਤੇ, ਚੁਪਹਿਰਾ ਸਾਹਿਬ ਦੇ ਨਾਮ ਦੇ ਉੱਤੇ ਬਾਣੀ ਪੜ੍ਹਨ ਲੱਗ ਪੈਂਦੇ ਆ, ਤੇ ਕੀ ਪਾਪ ਹੋ ਜਾਂਦਾ, ਕੀ ਮਾੜਾ ਹੋ ਜਾਂਦਾ? ਸੋ ਇਸ ਕਰਕੇ ਮੇਰੀ ਚਰਨਾਂ 'ਚ ਬੇਨਤੀ ਆ ਭਰਾਵੋ, ਜੇ ਆਪ ਨਹੀਂ ਨਾ ਕੁਝ ਕਰ ਸਕਦੇ, ਆਪ ਨਹੀਂ ਕੁਝ ਕਰਨ ਜੋਗੇ, ਤੇ ਦੂਜੇ ਜਿਹੜੇ ਕਰਦੇ ਉਹਨਾਂ ਨੂੰ ਨਾ ਰੋਕੋ। ਜੇ ਪਖੰਡ ਦੀ ਗੱਲ ਕਰਨੀ ਆ ਤੇ ਆਓ ਪਖੰਡ ਮੈਂ ਤੁਹਾਨੂੰ ਵਿਖਾਉਣਾ ਵੀ ਕਿਹੜੇ ਪਖੰਡ ਹੋ ਰਹੇ ਨੇ, ਉਹਨਾਂ ਪਖੰਡਾਂ ਦਾ ਵਿਰੋਧ ਕਰੋ ਜਿਹੜੇ ਐਕਚੁਅਲ 'ਚ ਹੋ ਰਹੇ ਨੇ ਪਖੰਡ। ਉਧਰ ਤਾਂ ਮੂੰਹ ਨਹੀਂ ਕਰਦੇ ਤੁਸੀਂ।